ਲੋਕਾਂ ਨੇ ਚਾਰ ਵਿਧਾਨ ਸਭਾ ਦੇ ਵਿੱਚ ਹੋਈ ਬਾਈ ਇਲੈਕਸ਼ਨ ਦੇ ਵਿੱਚੋਂ ਇੱਕ ਬਹੁਤ ਵੱਡਾ ਫਤਵਾ, ਚਾਰ ਦੇ ਵਿੱਚੋਂ ਤਿੰਨ ਸੀਟਾਂ ਦੇ ਉੱਪਰ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਵੱਡੇ ਫਤਵੇ ਦੇ ਨਾਲ ਜਿਤਾ ਕੇ ਭੇਜਿਆ। ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਅਸੀਂ ਸਾਰੇ ਦੇ ਸਾਰੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ, ਆਮ ਆਦਮੀ ਪਾਰਟੀ ਵੱਲੋਂ, ਭਗਵੰਤ ਮਾਨ ਜੀ ਵੱਲੋਂ ਔਰ ਮੈਂ ਨਿੱਜੀ ਤੌਰ ਤੇ ਪ੍ਰਧਾਨ ਹੋਣ ਦੇ ਨਾਤੇ, ਮੇਰਾ ਵੀਰ ਸ਼ੈਰੀ ਕਲਸੀ ਵਰਕਿੰਗ ਪ੍ਰਧਾਨ ਹੋਣ ਦੇ ਨਾਤੇ, ਆਮ ਆਦਮੀ ਪਾਰਟੀ ਪੰਜਾਬ ਵੱਲੋਂ ਸਾਰੇ ਸਮੁੱਚੇ ਵੋਟਰਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇੱਕ ਬਹੁਤ ਵੱਡਾ ਫਤਵਾ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਦਿੱਤਾ ਹੈ। ਔਰ ਇਸ ਇਲੈਕਸ਼ਨ ਦੇ ਨਾਲ ਹੋਰ ਵੀ ਕਈ ਭਰਮ ਭੁਲੇਖੇ ਨੇ ਜਿਹੜੇ ਉਹ ਵਿਰੋਧੀ ਪਾਰਟੀਆਂ ਦੇ ਤੇ ਉਹਨਾਂ ਦੇ ਲੀਡਰਾਂ ਦੇ ਨੇ ਜਿਹੜੇ ਕੱਢ ਦਿੱਤੇ ਨੇ। ਉਹ ਵਿਰੋਧੀ ਕਾਂਗਰਸ ਪਾਰਟੀ ਦੇ ਜਿਹੜੇ ਕਿ ਪਾਰਲੀਮੈਂਟ ਇਲੈਕਸ਼ਨ ਤੋਂ ਬਾਅਦ ਇਸ ਭੁਲੇਖੇ ਦੇ ਵਿੱਚ ਸੀਗੇ, ਇਹ ਖਾਬੀ ਪੁਲਾਓ ਪਕਾ ਰਹੇ ਸੀਗੇ ਕਿ ਜੀ ਹੁਣ ਤਾਂ ਮੁੜ ਕੇ ਉਹਨਾਂ ਦੀ 27 ਦੇ ਵਿੱਚ ਫਤਿਹ ਨਿਸ਼ਚਿਤ ਹੈ, ਤੇ ਉਹਨਾਂ ਦੇ ਭੁਲੇਖੇ ਵੀ ਔਰ ਖਾਸ ਤੌਰ ਤੇ ਉਹਨਾਂ ਦੇ ਦਿੱਗਜ ਲੀਡਰਾਂ ਦੇ ਜਿਹੇ ਜਿਹੇ ਭੁਲੇਖੇ ਗਿੱਦੜਬਾਹਾ ਦੇ ਵਿੱਚ ਔਰ ਡੇਰਾ ਬਾਬਾ ਨਾਨਕ ਦੇ ਵਿੱਚ ਨਿਕਲੇ ਨੇ, ਮੈਂ ਸਮਝਦਾ ਕਿ ਕਾਫੀ ਚੀਜ਼ਾਂ ਦੀ ਕਲੈਰਿਟੀ ਹੈ ਜਿਹੜੀ ਉਹ ਪੰਜਾਬ ਦੇ ਲੋਕਾਂ ਨੇ ਕਰ ਦਿੱਤੀ ਹੈ। ਇਸੇ ਤਰੀਕੇ ਬੀਜੇਪੀ, ਉਹ ਬੀਜੇਪੀ ਜਿਹੜੀ ਇਹ ਗੱਲ ਕਲੇਮ ਕਰਦੀ ਸੀਗੀ ਕਿ ਜੀ ਅਸੀਂ 27 ਦੇ ਵਿੱਚ, ਵੈਸੇ ਤਾਂ ਪ੍ਰਮਾਤਮਾ ਨੂੰ ਪਤਾ ਹੁੰਦਾ, ਲੋਕਤੰਤਰ 'ਚ ਲੋਕ ਵੱਡੇ ਹੁੰਦੇ ਨੇ, ਕੀ ਹੋਣਾ ਹੁੰਦਾ, ਪਰ ਮੈਂ ਸਮਝਦਾ ਕਿ ਕਾਫੀ ਸਥਿਤੀ ਸਪਸ਼ਟ ਹੈ ਜਿਹੜੀ ਉਹ ਇਹਨਾਂ ਹਲਕਿਆਂ ਦੇ ਵਿੱਚ ਕਰ ਦਿੱਤੀ ਹੈ। ਬੀਜੇਪੀ ਜਿਹੜੀ ਗੱਲ ਕਰਦੀ ਸੀਗੀ ਕਿ 6% ਤੋਂ ਅੱਜ ਅਸੀਂ 19% ਦੇ ਕਰੀਬ ਪਹੁੰਚ ਗਏ ਹਾਂ, ਤੇ ਮੁੜ ਕੇ ਦੁਬਾਰਾ ਆਪਦੇ ਉਹਨਾਂ ਹੀ ਫਿਗਰਾਂ ਤੇ ਪਹੁੰਚਾ ਦੇਣਾ ਲੋਕਾਂ ਵੱਲੋਂ ਇੱਕ ਵੱਡਾ ਫਤਵਾ ਜਿਹੜਾ ਉਹ ਦਿੱਤਾ ਹੈ। ਸੋ ਸਮੁੱਚੀ ਲੀਡਰਸ਼ਿਪ ਵੱਲੋਂ ਸਾਰਿਆਂ ਦਾ ਹੱਥ ਜੋੜ ਕੇ ਬੜੀ ਨਿਮਰਤਾ ਦੇ ਨਾਲ, ਬੜੀ ਸਾਫ਼ ਗੋਈ ਦੇ ਨਾਲ ਪੰਜਾਬ ਦੇ ਸਾਰੇ ਇਲੈਕਟੋਰੇਟ ਦਾ, ਸਾਰੇ ਵੋਟਰਾਂ ਦੇ ਇਹਨਾਂ ਚਾਰੇ ਹਲਕਿਆਂ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਫਤਵਾ ਜਿਹੜਾ ਉਹ ਦਿੱਤਾ ਹੈ। ਔਰ ਇਸ ਇਲੈਕਸ਼ਨ ਦੇ ਨਾਲ, ਇਹਨਾਂ ਰਿਜ਼ਲਟਸ ਦੇ ਨਾਲ ਇੱਕ ਚੀਜ਼ ਦੀ ਕਲੈਰਿਟੀ ਹੋ ਗਈ ਹੈ ਕਿ ਅੱਜ ਵੀ ਪੰਜਾਬ ਦੇ ਲੋਕਾਂ ਦੇ ਦਿਲਾਂ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਦੀ ਖੜੀ ਕੀਤੀ ਹੋਈ ਆਮ ਆਦਮੀ ਪਾਰਟੀ, ਜਿਹਨੇ ਕਰਪਸ਼ਨ ਨੂੰ ਨੱਥ ਪਾਉਣ ਦੇ ਵਿੱਚ ਕਸਰ ਨਹੀਂ ਛੱਡੀ, ਜਿਹਨੇ ਸਿਹਤ ਔਰ ਸਿੱਖਿਆ ਦੇ ਵਿੱਚ ਕ੍ਰਾਂਤੀ ਲਿਆਉਣ ਦਾ ਕੰਮ ਕੀਤਾ, ਉਹ ਪਾਰਟੀ, ਉਹ ਸਰਕਾਰ ਜਿਹਨੇ ਤਕਰੀਬਨ 48,000 ਨੌਕਰੀਆਂ ਨੇ ਜਿਹੜੀਆਂ ਨੌਜਵਾਨਾਂ ਨੂੰ ਬਿਨਾਂ ਪੈਸੇ ਔਰ ਬਿਨਾਂ ਸਿਫਾਰਸ਼ਾਂ ਤੋਂ ਦਿੱਤੀਆਂ ਨੇ, ਔਰ ਹੋਰ ਅਨੇਕਾਂ ਕੰਮ ਜਿਹੜੇ ਕੀਤੇ ਨੇ, ਉਹ ਉਹਦੇ ਹੱਕ ਦੇ ਵਿੱਚ ਫਤਵਾ ਜਿਹੜਾ ਇਹ ਦਿੱਤਾ ਹੈ। ਔਰ ਜੇ ਥੋੜੇ ਜਿਹੇ ਸਪੈਸੀਫਿਕਸ ਦੀ ਗੱਲ ਕਰੀਏ ਤੇ ਜਿਹੜੀ ਗੱਲ ਮੈਂ ਪਹਿਲਾਂ ਜਿੱਥੋਂ ਸ਼ੁਰੂ ਕੀਤੀ ਸੀਗੀ ਕਿ ਤੁਸੀਂ ਵੀ ਕਈ ਵਾਰੀ ਮੀਡੀਆ ਵਾਲੇ ਪੁੱਛ ਲੈਂਦੇ ਸੀਗੇ। ਇਹ ਮੈਂ ਇਸ ਕਰਕੇ ਵੰਸ ਫਾਰ ਆਲ ਕਲੀਅਰ ਕਰਨਾ ਚਾਹੁੰਦਾ ਤਾਂ ਕਿ ਤੁਹਾਨੂੰ ਵੀ ਆਈਡੀਆ ਹੋਵੇ ਵੀ ਅੱਜ ਖੜੇ ਕਿੱਥੇ ਆ ਆਪਾਂ। ਤਕਰੀਬਨ 42% ਵੋਟ ਸ਼ੇਅਰ ਦੇ ਨਾਲ 92 ਸੀਟਾਂ ਆਈਆਂ ਸੀਗੀਆਂ ਅੱਜ ਤੋਂ 2.5 ਸਾਲ ਪਹਿਲਾਂ ਆਮ ਆਦਮੀ ਪਾਰਟੀ ਨੂੰ ਵਿਧਾਨ ਸਭਾ ਚੋਣਾਂ ਦੇ ਵਿੱਚ। ਪਾਰਲੀਮੈਂਟ ਦੇ ਚੋਣਾਂ ਦੇ ਵਿੱਚ ਕਿਉਂਕਿ ਉਦੋਂ ਮੁੱਦੇ ਮਸਲੇ ਨੇ ਜਿਹੜੇ ਉਹ ਨੈਸ਼ਨਲ ਲੈਵਲ ਤੇ ਕੰਸੀਡਰ ਹੁੰਦੇ ਨੇ, ਤੇ ਉਹ ਵੋਟ ਸ਼ੇਅਰ ਸਾਡਾ ਘਟ ਕੇ 42 ਤੋਂ 26% ਤੇ ਪਹੁੰਚ ਗਿਆ ਸੀਗਾ, ਕਾਂਗਰਸ ਦਾ ਸਾਡੇ ਬਰਾਬਰ ਸੀਗਾ ਤੇ ਬੀਜੇਪੀ ਦਾ ਤਕਰੀਬਨ 6 ਤੋਂ 19% ਤੇ ਪਹੁੰਚ ਗਿਆ ਸੀਗਾ। ਤੇ ਜੇ ਆਪਾਂ ਇਹਨਾਂ ਇਲੈਕਸ਼ਨਾਂ ਨੂੰ, ਜਿਹੜੀਆਂ ਕਿ ਪਹਿਲੀ ਵਾਰੀ ਇਸ ਤਰੀਕੇ ਨਾਲ ਹੋਇਆ ਕਿ ਕਿਸੇ ਸਰਕਾਰ ਦੇ ਵਿੱਚ ਇੰਨੀ ਫ੍ਰੀ ਫੇਅਰ, ਬਿਨਾਂ ਡਰ ਦੇ, ਬਿਨਾਂ ਭੈ ਦੇ ਇਲੈਕਸ਼ਨ ਹੋਈ, ਔਰ ਖਾਸ ਤੌਰ ਤੇ ਇਹੋ ਜਿਹੇ ਹਲਕਿਆਂ ਦੇ ਵਿੱਚ ਡੇਰਾ ਬਾਬਾ ਨਾਨਕ ਤੇ ਜਿੱਥੇ ਦੇ ਲੀਡਰਾਂ ਨੇ ਗੈਂਗਸਟਰਿਜ਼ਮ ਦਾ ਤੇ ਹੋਰ ਪਤਾ ਨਹੀਂ ਕੀ ਕੀ ਕਿਹੋ ਜਿਹੇ ਕਿਹੋ ਜਿਹੇ ਲੋਕ ਪਾਲੇ ਹੋਏ ਸੀ ਆਪਦੀਆਂ ਸਰਕਾਰਾਂ ਦੇ ਵਿੱਚ, ਕਿਹੋ ਜਿਹੇ ਦੀ ਪੁਸ਼ਤ ਪਨਾਹੀ ਕੀਤੀ ਹੋਈ ਸੀਗੀ, ਤੇ ਇਹੋ ਜਿਹੀ ਹਾਲ ਜੋ ਸੀਗਾ ਉਹ ਗਿੱਦੜਬਾਹਾ ਦੇ ਵਿੱਚ ਸੀਗਾ। ਹੁਣ ਜੇ ਇਹਨਾਂ ਇਲੈਕਸ਼ਨਾਂ ਦੀ ਗੱਲ ਕਰ ਲਈਏ, ਇਹਨਾਂ ਰਿਜ਼ਲਟਸ ਦੀ ਗੱਲ ਕਰ ਲਈਏ, ਤੇ ਵੈਸੇ ਤਾਂ ਹਰ ਸੀਟ ਦੇ ਉੱਪਰ ਹੀ, ਚਾਹੇ ਪੇਂਡੂ ਹਲਕੇ ਇਲਾਕੇ ਦੀ ਗੱਲ ਕਰ ਲਈਏ, ਚਾਹੇ ਸ਼ਹਿਰੀ ਇਲਾਕੇ ਦੀ ਗੱਲ ਕਰ ਲਈਏ, ਹਰ ਜਗ੍ਹਾ ਤੇ ਦੇ ਉੱਪਰ ਹੀ ਆਲਮੋਸਟ ਆਮ ਆਦਮੀ ਪਾਰਟੀ ਦੀ ਲੀਡ ਹਰ ਜਗ੍ਹਾ ਹੈ। ਪਰ ਜੇ ਬ੍ਰੌਡਲੀ ਤੁਹਾਨੂੰ ਸਾਰਿਆਂ ਦਾ ਮੈਂ ਟੋਟਲ ਕਰਕੇ ਦੱਸਾਂ ਤੇ ਆਮ ਆਦਮੀ ਪਾਰਟੀ ਨੂੰ 46% ਟੋਟਲ ਵੋਟ ਪਈ ਹੈ, ਕਾਂਗਰਸ ਨੂੰ 33% ਤੇ ਬੀਜੇਪੀ ਮਹਿਜ਼ 10%। 10% ਦੇ ਵਿੱਚੋਂ ਵੀ ਉਹਨਾਂ ਦਾ ਜਿਹੜਾ ਵੋਟ ਸ਼ੇਅਰ ਹੈ ਉਹ ਬਰਨਾਲਾ ਦੇ ਵਿੱਚ ਸਿਰਫ ਇੱਕੋ ਇੱਕ ਇਹੋ ਜਿਹੀ ਸੀਟ ਹੈ ਜਿੱਥੇ ਮਹਿਜ਼ 1% ਤੇ ਉਹ ਆਪਦਾ ਵੋਟ ਸ਼ੇਅਰ ਬਚਾ ਸਕੇ ਨੇ। ਬਾਕੀ ਦੋਨਾਂ ਸੀਟਾਂ ਦੇ ਉੱਪਰ, ਕਿਉਂਕਿ ਚੱਬੇਵਾਲ ਦੇ ਵਿੱਚ ਤਾਂ ਕੋਈ ਬੀਜੇਪੀ ਦਾ ਉਹ ਹੀ ਨਹੀਂ ਸੀਗਾ, ਔਰ ਉੱਥੇ ਵੀ 4% ਵੋਟ ਪਈ ਹੈ ਔਰ 4-5% ਤੋਂ ਵੱਧ ਐਵਰੇਜ ਉਹਨਾਂ ਦੀ ਆਈ ਹੈ। ਔਰ ਇੱਕ ਭੁਲੇਖਾ, ਅੱਜ ਇੱਕ ਭੁਲੇਖਾ ਕੱਢ ਦੇਣਾ ਉਹਨਾਂ ਦਾ ਜ਼ਿਆਦਾ ਜ਼ਰੂਰੀ ਹੈ ਕਿ ਜਿਹੜੀ ਬੀਜੇਪੀ ਇਹ ਸੋਚਦੀ ਸੀਗੀ ਕਿ ਅਰਬਨ ਏਰੀਆਜ਼ ਦੇ ਵਿੱਚ ਉਹਨਾਂ ਦੀ ਬਹੁਤ ਮਜ਼ਬੂਤ ਪਕੜ ਹੈ ਤੇ ਉੱਥੋਂ ਉਹ ਰਿਵਾਈਵ ਕਰ ਜਾਣਗੇ, ਤੇ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਅਰਬਨ 4 ਹਲਕਿਆਂ ਦੇ ਵਿੱਚ, 3 ਹਲਕਿਆਂ ਦੇ ਵਿੱਚ ਗਿੱਦੜਬਾਹਾ, ਡੇਰਾ ਬਾਬਾ ਨਾਨਕ ਔਰ ਬਰਨਾਲਾ, ਬਰਨਾਲਾ ਚਾਹੇ ਅਸੀਂ ਬੇਸ਼ੱਕ ਲੂਜ਼ ਕੀਤੇ ਪਰ ਉਹ ਵੀ ਅਸੀਂ ਵਿੱਚ ਕਾਊਂਟ ਕਰਕੇ ਚੱਲਦੇ ਹਾਂ। ਇਹਨਾਂ ਚਾਰਾਂ ਹਲਕਿਆਂ ਦੇ, ਤਿੰਨ ਹਲਕਿਆਂ ਦੇ ਵਿੱਚ ਅਰਬਨ ਏਰੀਆਜ਼ ਨੇ, ਮਿਊਨਿਸਪਲ ਕਮੇਟੀਆਂ ਨੇ। ਚੱਬੇਵਾਲ ਦੇ ਵਿੱਚ ਸਿਰਫ ਪਿੰਡ ਨੇ, ਕੋਈ ਮਿਊਨਿਸਪਲ ਕਮੇਟੀ ਨਹੀਂ ਹੈ। ਪਰ ਫਿਰ ਵੀ ਇਹਨਾਂ ਤਿੰਨਾਂ ਦਾ ਵੀ ਜੇ ਰਿਜ਼ਲਟ ਦੇਖੀਏ ਤੇ ਅਰਬਨ ਏਰੀਆਜ਼ ਦੇ ਵਿੱਚੋਂ ਕਮੇਟੀਆਂ ਦੇ ਵਿੱਚੋਂ ਆਮ ਆਦਮੀ ਪਾਰਟੀ 43%, ਕਾਂਗਰਸ 36% ਤੇ ਬੀਜੇਪੀ ਮਹਿਜ਼ 10%। ਔਰ ਦੋ ਹਲਕਿਆਂ 'ਚ ਖਾਸ ਤੌਰ ਤੇ ਗਿੱਦੜਬਾਹਾ ਔਰ ਡੇਰਾ ਬਾਬਾ ਨਾਨਕ ਮਹਿਜ਼ 4 ਔਰ 5% ਵੋਟ ਹੈ ਜਿਹੜੀ ਉਹਨਾਂ ਨੂੰ ਅਰਬਨ ਏਰੀਆਜ਼ ਦੇ ਵਿੱਚ ਪਈ ਹੈ। ਸੋ ਮੈਂ ਇਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੂੰਗਾ ਕਿ ਤੁਸੀਂ ਇਸ ਭੁਲੇਖੇ ਦੇ ਵਿੱਚ, ਕਿਉਂਕਿ ਅੱਜ ਲੋਕ ਸ਼ਹਿਰਾਂ ਦੇ ਵੀ ਇਹ ਫੀਲ ਕਰਦੇ ਨੇ ਕਿ ਜੇ 300 ਯੂਨਿਟ ਬਿਜਲੀ ਮੁਫਤ ਮਿਲ ਰਹੀ ਹੈ ਤਾਂ ਸ਼ਹਿਰਾਂ ਦੇ ਵਿੱਚ ਵੀ ਮਿਲ ਰਹੀ ਹੈ, ਜੇ ਨੌਜਵਾਨ ਬੱਚਿਆਂ ਨੂੰ ਬਿਨਾਂ ਪੈਸੇ ਤੋਂ, ਬਿਨਾਂ ਸਿਫਾਰਸ਼ਾਂ ਤੋਂ ਨੌਕਰੀਆਂ ਮਿਲ ਰਹੀਆਂ ਨੇ ਤੇ ਉਹ ਸ਼ਹਿਰਾਂ ਦੇ ਵਿੱਚ ਵੀ ਮਿਲ ਰਹੀਆਂ ਨੇ। ਸੋ ਮੇਰੀ ਇਹਨਾਂ ਨੂੰ ਬੇਨਤੀ ਹੈ ਕਿ ਪੋਲਰਾਈਜ਼ ਕਰਨ ਦੀ ਥਾਂ ਕੰਮ ਦੀ ਗੱਲ ਕਰੋ। ਆਮ ਆਦਮੀ ਪਾਰਟੀ ਸਕੂਲਾਂ ਦੀ, ਕਾਲਜਾਂ ਦੀ, ਡਿਵੈਲਪਮੈਂਟ ਦੀ, ਨੌਕਰੀਆਂ ਦੀ, ਪ੍ਰੋਸਪੈਰਿਟੀ ਦੀ ਗੱਲ ਕਰਨ ਵਾਲੀ ਪਾਰਟੀ ਹੈ। ਉਹੀ ਮੁੱਦੇ ਮਕਸਦ ਲੈ ਕੇ ਚੱਲੇ ਆ। 2.5 ਸਾਲਾਂ ਦਾ ਜਿਹੜਾ ਫਤਵਾ ਤਕਰੀਬਨ 75%, 4 ਚੋਂ 3 ਜਿਤਾ ਕੇ ਬੜਾ ਕਲੀਅਰ ਕੱਟ ਮੈਂਡੇਟ ਹੈ ਜਿਹੜਾ ਉਹ ਪੰਜਾਬ ਦੇ ਲੋਕਾਂ ਨੇ ਇਹਨਾਂ ਚਾਰਾਂ ਸੀਟਾਂ ਦੇ ਉੱਪਰ ਦੇ ਦਿੱਤਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰੀਕੇ ਦੀ ਲਾਮਿਸਾਲ ਜਿੱਤ ਹੈ ਜਿਹੜੀ ਉਹ ਪਹਿਲਾਂ ਜੋ ਕਾਰਪੋਰੇਸ਼ਨ ਦੀਆਂ ਇਲੈਕਸ਼ਨ ਨੇ ਉਹਦੇ ਵਿੱਚ ਔਰ ਫਿਰ ਉਸ ਤੋਂ ਬਾਅਦ ਜ਼ਿਲ੍ਹਾ ਪ੍ਰੀਸ਼ਦ ਬਲਾਕ ਸਮਿਤੀ ਦੇ ਵਿੱਚ ਦਰਜ ਹੋਏਗੀ। ਔਰ ਉਚੇਚੇ ਤੌਰ ਤੇ ਇਹਦੇ ਲਈ ਮੈਂ ਦਿਲ ਦੀਆਂ, ਪਾਰਟੀ ਪ੍ਰਧਾਨ ਹੋਣ ਦੇ ਨਾਤੇ ਮੈਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਉਹਨਾਂ ਸਾਰੇ ਸਾਡੇ ਸਾਥੀਆਂ ਦਾ, ਖਾਸ ਤੌਰ ਤੇ ਵਰਕਰਸ ਦਾ, ਵੋਲੰਟੀਅਰਸ ਦਾ, ਜਿਹੜੇ ਕਿ ਜਿੰਦ ਜਾਨ ਨੇ ਪਾਰਟੀ ਦੀ, ਉਹਨਾਂ ਦਾ, ਸਾਰੇ ਸਾਡੇ ਅਹੁਦੇਦਾਰ ਸਾਹਿਬਾਨ ਦਾ, ਸਾਰੇ ਦੇ ਸਾਰੇ ਸਾਡੇ MLA ਔਰ ਮੰਤਰੀ ਸਾਹਿਬਾਨ ਦਾ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇਹਨਾਂ ਚੋਣਾਂ ਦੇ ਵਿੱਚ ਆਪਣਾ ਘਰ-ਬਾਰ ਛੱਡ ਕੇ ਇਹਨਾਂ ਚੋਣਾਂ ਦੇ ਵਿੱਚ ਕੈਂਪੇਨ ਕੀਤੀ ਤੇ ਜਿੱਤ ਦਰਜ ਕੀਤੀ। ਸੋ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਪ੍ਰਧਾਨ ਹੋਣ ਦੇ ਨਾਤੇ ਮੈਂ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਕਰਦਾ ਔਰ ਨਿੱਜੀ ਤੌਰ ਤੇ ਮੇਰੇ ਵੱਲੋਂ ਔਰ ਮੇਰੇ ਵੀਰ ਸ਼ੈਰੀ ਕਲਸੀ ਵੱਲੋਂ ਜੇ ਪਾਰਟੀ ਦਾ, ਅਰਵਿੰਦ ਜੀ ਦਾ, ਸਮੁੱਚੀ PAC ਦਾ ਧੰਨਵਾਦ ਕਰਦਾ, ਮਾਨ ਸਾਹਿਬ ਦਾ, ਸਾਰੀ ਲੀਡਰਸ਼ਿਪ ਦਾ ਕਿ ਜਿਨ੍ਹਾਂ ਨੇ ਸਾਨੂੰ ਦੋਨਾਂ ਨੂੰ ਬਹੁਤ ਵੱਡੀ ਜ਼ਿੰਮੇਵਾਰੀ ਬਖਸ਼ੀ ਹੈ ਪ੍ਰਧਾਨ ਤੇ ਵਰਕਿੰਗ ਪ੍ਰੈਜ਼ੀਡੈਂਟ ਹੋਣ ਦੇ ਨਾਤੇ। ਮੈਂ ਵਿਸ਼ਵਾਸ ਦਿਵਾਉਣਾ ਪੰਜਾਬ ਦੇ ਸਾਡੇ ਸਾਰੇ ਵਰਕਰਸ ਨੂੰ, ਵਲੰਟੀਅਰਸ ਨੂੰ ਕਿ ਇੱਕ ਟੀਮ ਬਣ ਕੇ ਪਰਿਵਾਰ ਦੀ ਤਰ੍ਹਾਂ ਸਾਰਿਆਂ ਨੂੰ ਨਾਲ ਲੈ ਕੇ, ਬੁੱਕਲ ਦੇ ਵਿੱਚ ਲੈ ਕੇ ਚੱਲਾਂਗੇ, ਤਗੜੇ ਹੋ ਕੇ ਚੱਲਾਂਗੇ। ਜਿਹੜੇ ਉਹਨਾਂ ਦੇ ਮੁੱਦੇ ਮਸਲੇ ਨੇ ਉਹ ਵੀ ਹੱਲ ਹੋਣਗੇ ਤੇ 27 ਦੇ ਵਿੱਚ ਲੜਾਈ ਹੈ ਜਿਹੜੀ ਉਹ ਬੜੀ ਹਿੰਮਤ ਦੇ ਨਾਲ ਲੜਾਂਗੇ ਔਰ ਜਿੱਤ ਹੈ ਜਿਹੜੀ ਉਹ ਜੋ 22 ਦੀ ਸੀ ਉਸ ਤੋਂ ਵੀ ਵੱਡੀ ਜਿੱਤ ਹੈ ਜਿਹੜੀ ਉਹ ਹਾਸਲ ਕਰਾਂਗੇ। ਸੋ।
ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ Sach Kahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।